ਯਕੀਨ ਹੀ ਨਹੀਂ, ਇਹ ਤਾਂ ਮੁਸਲਮਾਨਾਂ ਦਾ ਮੁੰਡਾ। ਅਸਲ ਦੇ ਵਿੱਚ ਕਦੇ ਕਦੇ ਮੈਨੂੰ ਇਹ ਵੀ ਗੱਲਬਾਤ ਮਹਿਸੂਸ ਹੁੰਦੀ ਆ, ਮੈਨੂੰ ਸਾਡੇ ਯਾਰ ਦੋਸਤ ਕਹਿੰਦੇ ਹੁੰਦੇ ਆ, ਕਹਿੰਦੇ ਤੈਨੂੰ ਪਤਾ ਵੀ ਤੂੰ ਬਹੁਤਾ ਕਾਮਯਾਬ ਕਿਉਂ ਨਹੀਂ ਹੋ ਰਿਹਾ ਜਾਂ ਤੇਰੇ ਨਾਲ ਲੋਕ ਕਿਉਂ ਨਹੀਂ ਤੁਰਦੇ? ਮੈਂ ਕਿਹਾ ਮੈਨੂੰ ਪਤਾ। ਕਹਿੰਦੇ ਵੀ ਕਿਉਂ? ਮੈਂ ਕਿਹਾ ਯਾਰ ਵੀ ਮੈਂ ਜੱਟਾਂ ਦੇ ਘਰੇ ਜਨਮ ਲੈਣਾ ਸੀ, ਘੱਟੋ ਘੱਟ ਮੈਂ ਲੋਕਾਂ ਨੂੰ ਇਹ ਤਾਂ ਕਹਿੰਦਾ ਮੈਂ ਜੱਟਾਂ ਸਿੱਖਾਂ ਦਾ ਮੁੰਡਾ, ਮੇਰੇ ਨਾਲ ਤੁਰ ਪੈਣਾ ਸੀ। ਤੇ ਹੁਣ ਮੈਂ ਜਿੱਥੇ ਹੱਥ ਪਾਉਣਾ ਤੇ ਸਾਡੇ ਵੱਡੇ ਜਥੇਦਾਰ ਇਹ ਕਹਿ ਦਿੰਦੇ, ਨਾ ਜੀ ਇਹ ਤੇ ਯਕੀਨ ਨਾ ਕਰੋ, ਇਹ ਤਾਂ ਮੁਸਲਮਾਨਾਂ ਦਾ ਮੁੰਡਾ। ਇਹ ਇੱਕ ਵੀ ਚੀਜ਼ ਅਸਲ ਦੇ ਵਿੱਚ ਮੁਸਲਮਾਨ ਦੀ ਸੁੰਨਤ ਹੋਈ ਹੁੰਦੀ ਆ। ਮੇਰਾ ਮੈਡੀਕਲ ਕਰਾ ਲੈਣ।
ਸੁੰਨਤ ਵੀ ਨਹੀਂ?
ਨਾ।
ਬਚਪਨ ਤੋਂ ਹੀ ਸਿੱਖੀ ਵੱਲ ਆ?
ਹਾਂ, ਮੇਰੇ ਪਿਓ ਦਾ ਕਰਾ ਲੈਣ, ਬਹੁਤ ਦੂਰ ਆ ਮੈਂ ਤਾਂ।
ਇਹ ਮਤਲਬ ਫਾਦਰ ਸਿੱਖੀ ਵੱਲ ਆਏ ਕਿ ਤੁਸੀਂ ਸਿੱਖੀ ਵੱਲ ਆਏ?
ਸਾਡੇ ਤਾਂ ਸ਼ੁਰੂ ਤੋਂ ਦਾਦੇ ਪੜਦਾਦੇ ਸਿੱਖੀ ਆ।
ਫਿਰ ਮੁਸਲਮਾਨਾਂ ਦਾ ਮੁੰਡਾ ਕਿੱਥੋਂ ਆਇਆ? ਤੁਸੀਂ ਆਪ ਕਹਿੰਦੇ ਹੋ ਵੀ ਤੁਸੀਂ ਮੁਸਲਿਮ ਸਮਾਜ ਤੋਂ ਹੋ।
ਅਸਲ ਦੇ ਵਿੱਚ ਸਾਡਾ ਜਿਹੜਾ ਪਿੰਡ ਦੇ ਵਿੱਚ ਛੇਵੇਂ ਪਾਤਸ਼ਾਹ ਆਏ ਸੀ, ਉਹ ਸਾਡੇ ਬਜ਼ੁਰਗ ਪੁਰਾਣੇ ਉਸ ਪਿੰਡ ਦੇ ਵਿੱਚ ਰਹਿੰਦੇ ਸੀ, ਉਹ ਪੀਰ ਫਕੀਰ ਸੀਗੇ ਉੱਥੇ, ਹਜੇ ਵੀ ਉਹਨਾਂ ਦੀ ਜਗ੍ਹਾ ਬਣੀ ਹੋਈ ਆ। ਉਹ ਆਏ ਆ, ਕਹਿੰਦੇ ਕੋਈ ਆਏ ਆ ਭਾਈ, ਉਹ ਹੈਗੇ ਸ਼ਸਤਰਧਾਰੀ, ਨਾਲ ਫੌਜਾਂ ਉਹਨਾਂ ਦੇ, ਕੋਈ ਸਿੱਖਾਂ ਦੇ ਗੁਰੂ ਆ ਛੇਵੇਂ। ਉਹਨਾਂ ਬਜ਼ੁਰਗਾਂ ਨੇ ਉਹਨਾਂ ਨੂੰ ਜਲ ਪਾਣੀ ਛਕਾਇਆ, ਪ੍ਰਸ਼ਾਦਾ ਛਕਾਇਆ ਛੇਵੇਂ ਪਾਤਸ਼ਾਹ ਨੂੰ। ਉਹ ਜਿਨ੍ਹਾਂ ਨੇ ਛਕਾਇਆ, ਉੱਥੋਂ ਪਤਾ ਲੱਗ ਗਿਆ ਵੀ ਇੱਕ ਜਿਹੜਾ ਤੁਹਾਡੇ ਘਰੇ ਸਿੱਖ ਜੰਮੂਗਾ। ਮੇਰੇ ਦਾਦੇ ਸੀਗੇ, ਦਾਦੇ ਦੇ ਭਰਾ ਮੁਸਲਮ ਸੀ ਪੱਕੇ। ਦਾਦਾ ਗੁਰੂ ਘਰ ਦੇ ਕੋਲੇ ਰਿਹਾ ਉਸ ਥਾਂ ਤੇ। ਡੈਡੀ ਦੇ ਚਾਰ ਭਰਾ ਵਾ, ਉਹ ਖਾਨ ਆ ਸਾਰੇ, ਹਜੇ ਵੀ ਸਾਰੇ ਜਿਉਂਦੇ ਆ। ਮੇਰਾ ਪਿਓ ਗੁਰੂ ਘਰੇ ਗਿਆ, ਉਹ ਦੇਖ ਲਓ ਦਾੜ੍ਹਾ ਪ੍ਰਕਾਸ਼, ਕੇਸ ਦਾੜ੍ਹੀ ਰੱਖੇ, ਸਾਰਾ ਕੁਝ। ਅਸੀਂ ਦੋ ਭਰਾ ਵਾਂ, ਮੇਰਾ ਭਰਾ ਮੋਨਾ ਵਾ ਤੇ ਮੈਂ ਨਿਹੰਗ ਸਿੰਘ ਬਣ ਗਿਆ। ਤੇ ਇੱਥੇ ਜਥੇਦਾਰਾਂ ਦੀਆਂ ਔਲਾਦਾਂ ਵੇਖ ਲਓ, ਕੇਸ ਦਾੜ੍ਹੀ ਕਟਾ ਕੇ ਤੁਰੇ ਫਿਰਦੇ।
ਐਸਜੀਪੀਸੀ ਮੈਂਬਰਾਂ ਦੀ ਦੇਖ ਲਓ।
ਐਸਜੀਪੀਸੀ ਮੈਂਬਰਾਂ ਨੇ ਤਾਂ ਖੁਦ ਵੀ ਕਟਾਏ ਹੋਏ ਆ। ਬੀਬੀ ਜਗੀਰ ਕੌਰ ਦੀ ਗੱਲ ਕਰ ਲਈਏ ਕਿ ਛੱਡ ਦਈਏ ਹੁਣ ਇੱਥੇ ਹੀ?
ਕਰ ਲਓ।
ਨਹੀਂ, ਇਹ ਆਪਾਂ ਇੱਥੇ ਜਗਰਾਉਂ ਤੱਕ ਹੀ ਰੱਖ ਗਏ। ਤੁਸੀਂ ਸਮਝ ਹੀ ਗਏ ਹੋਵੋਗੇ। ਇਹਨਾਂ ਨੂੰ ਫੜ ਕੇ 10 ਦਿਨ ਇੱਕ ਕੈਦ ਖਾਨੇ ਦੇ ਵਿੱਚ ਬੰਦ ਕਰ ਦਿਓ, ਇਹਨਾਂ ਦੇ ਗਿੱਟਿਆਂ ਗਿੱਟਿਆਂ ਤੱਕ ਮੁੱਛਾਂ ਆ ਜਾਣਗੀਆਂ। ਕਿਵੇਂ ਕਹਿ ਦਾਂਗੇ ਸਿੱਖੀ ਸਾਂਭ ਕੇ ਰੱਖ ਲਓ? ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਈਏ। ਚਰਨ ਘਾਟ ਵਾਲੇ ਸਾਧ ਦਾ ਮੈਡੀਕਲ ਕਰਕੇ ਵੇਖੋ, ਜੇ ਉਹਨੇ ਸੁੰਨਤ ਨਾ ਕਰਾਈ ਹੋਈ, ਸਿਰ ਹਾਜ਼ਰ ਆ। ਸਾਡੇ ਕੋਲ ਤਾਂ ਵੀਡੀਓ ਪਈ ਉਹਦੀ।
ਉਹਨੂੰ ਕੀ ਕਰਾਉਣ ਦੀ ਲੋੜ ਪੈ ਗਈ ਸੀ?
ਉਹਨੂੰ ਬਲਾਤਕਾਰ ਕਰਨ ਦੀ ਕੀ ਲੋੜ ਪੈ ਗਈ ਸੀ?
ਬਹੁਤ ਕੁਝ ਚੱਲਦਾ ਬਾਈ, ਬਹੁਤ ਕੁਝ ਚੱਲਦਾ ਦੁਨੀਆ ਤੇ। ਹਜੇ ਜਿਹੜੀ ਤੁਹਾਡੀ ਜ਼ਿੰਦਗੀ ਆ, ਤੁਸੀਂ ਇੰਟਰਵਿਊ ਜਾਂ ਤੁਸੀਂ ਕੈਮਰਿਆਂ ਤੱਕ ਜਾਂ ਤੁਸੀਂ ਰੋਜੀ ਰੋਟੀ ਤੱਕ ਸੀਮਤ ਆ। ਜਿੱਦੇ ਤੁਹਾਡਾ ਜਿਹੜਾ ਆਹ ਹੱਥ ਆ ਕੈਮਰਿਆਂ ਨੂੰ ਛੱਡ ਕੇ, ਮਾਈਕ ਨੂੰ ਛੱਡ ਕੇ, ਪਾਈਆ ਲੋਹੇ ਨੂੰ ਪੈ ਗਿਆ ਹੱਥ ਤੁਹਾਡਾ, ਉਹਦੇ ਤੁਹਾਨੂੰ ਉਹ ਚੀਜ਼ਾਂ ਵੀ ਦਿਸਣਗੀਆਂ ਜਿਹੜੀਆਂ ਕਦੇ ਸੋਚੀਆਂ ਵੀ ਨਹੀਂ। ਹੁਣ ਤੁਸੀਂ ਤੁਰੇ ਜਾਂਦੇ, ਰੋੜਾ ਪਿਆ ਵਾ, ਉਹਦੇ ਲੱਤ ਮਾਰ ਕੇ ਉਹਨੂੰ ਪਰੇ ਮਾਰ ਦੋਗੇ। ਜਦੋਂ ਤੁਸੀਂ ਇਹਨਾਂ ਰਾਹਾਂ ਤੇ ਆ ਗਏ, ਰੋੜਾ ਚੱਕ ਕੇ ਤੁਸੀਂ ਜੇਬ 'ਚ ਪਾਓਗੇ, ਤੁਹਾਡੇ ਕੰਮ ਆਊਗਾ। ਇਹ ਰਾਹਾਂ ਦੇ ਉੱਤੇ ਬਹੁਤ ਕੁਝ ਮਿਲਦਾ। ਉਮਰ ਘੱਟ ਹੁੰਦੀ ਆ, ਥੋੜਾ ਸਮਾਂ ਹੁੰਦਾ ਇੱਥੇ, ਇਹਦੇ ਤੇ ਦੁਸ਼ਮਣੀਆਂ ਵੱਧ ਹੁੰਦੀਆਂ। ਕਹਿੰਦੇ ਵੀ ਜਿਹੜਾ ਹੈਗੇ ਵੀ ਦੋਗਲਿਆਂ ਦੇ ਸਾਰੇ ਯਾਰ ਹੀ ਹੁੰਦੇ ਆ। ਦੁਸ਼ਮਣ ਤਾਂ ਅੜਨ ਵਾਲਿਆਂ ਦੇ ਬਣਦੇ ਆ। ਅੜੇ ਖੜੇ ਆ, ਅੜੇ ਬੈਠੇ ਇੱਥੇ, ਚਾਹੇ ਇੱਕ ਪਾਸੇ ਗਵਰਨਮੈਂਟ ਆ, ਇੱਕ ਪਾਸੇ ਪੁਲਿਸ ਆ। ਜਗਰਾਉਂ ਦੀ ਐਮਐਲਏ ਕੌਣ ਆ?
ਸਾਰਿਆਂ ਨੂੰ ਪਤਾ ਹੀ ਹੈ, ਨਾਂ ਕੀ ਲੈਣਾ।
ਨਹੀਂ, ਸਿੱਧੀ ਗੱਲ ਆ, ਆਮ ਆਦਮੀ ਪਾਰਟੀ ਦੀ ਸਰਬਜੀਤ ਕੌਰ ਮਾਣੂਕੇ ਹੋਊਗੀ। ਇਹ ਉਹੀ ਆ। ਪੰਜ ਕੁੜੀਆਂ ਦੇ ਰੇਪ ਹੋਏ ਆ, ਅਜੇ ਤੱਕ ਬਿਆਨ ਨਹੀਂ ਆਇਆ ਕੋਈ। ਇਕੱਠ ਚ ਆਉਂਦੇ ਸਾਡੇ ਕੋਲੇ।
ਤੁਸੀਂ ਜਾਣ ਦੀ ਕੋਸ਼ਿਸ਼ ਕੀਤੀ?
ਅਸੀਂ ਕਿਉਂ ਜਾਈਏ?
ਅਪਰੋਚ ਕਰਨ ਦੀ ਕੋਸ਼ਿਸ਼?
ਅਸੀਂ ਕਿਉਂ ਜਾਈਏ? ਅਸੀਂ ਕਿਉਂ ਅਪਰੋਚ ਕਰੀਏ? ਅਸੀਂ ਕਿਉਂ ਜਾਈਏ?
ਉਹ ਵੀ ਇਹੀ ਸੋਚ ਕੇ ਬੈਠੇ ਹੋਣ।
ਜਗਰਾਉਂ ਏਰੀਆ ਸਾਡਾ ਕਿ ਉਹਦਾ? ਜਗਰਾਉਂ ਦੇ ਵਿੱਚ ਵੋਟਾਂ ਮੰਗੀਆਂ ਗਈਆਂ ਸੀ, ਤੁਹਾਡੀ ਸੇਵਾ ਕਰਾਂਗੇ। ਮੈਂ ਮੰਗੀਆਂ ਸੀ ਕਿ ਉਹਨੇ ਮੰਗੀਆਂ ਸੀ? ਜਗਰਾਉਂ ਦੇ ਵਿੱਚ ਬਾਬੇ ਤੇ ਐਕਸ਼ਨ ਲੈਣ ਦਾ ਪਹਿਲਾ ਜਿਹੜਾ ਮੇਨ ਮਕਸਦ ਸੀ, ਗਵਰਨਮੈਂਟ ਤੌਰ ਤੇ ਉਹਦਾ ਸੀ, ਧਾਰਮਿਕ ਤੌਰ ਤੇ ਜਥੇਦਾਰ ਸਾਹਿਬ ਦਾ ਸੀ। ਅਸੀਂ ਤਾਂ ਬਹੁਤ ਦੂਰ ਬੈਠੇ ਹਾਂ ਤੇ ਅਸੀਂ ਪਹਿਲੋਂ ਐਕਸ਼ਨ ਲੈ ਲਿਆ। ਕਿਉਂ? ਕਿਉਂਕਿ ਅੰਨ੍ਹੀ ਪੀਂਹਦੀ ਆ, ਕੁੱਤੀ ਚੱਟਦੀ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ।